ਭਾਜੀ ਆ ਕਰਿਓ। ਠੀਕ ਆ ਭਾਜੀ, ਠੀਕ।
ਠੰਡੇ ਤੁਹਾਨੂੰ ਬੁਲਾ ਲਿਆ।
ਠੀਕ ਠੀਕ।
ਗੋਲੀ ਨਾਲ ਉਹਨਾਂ ਨੇ ਜੋੜ ਬਾਤ ਨਾ।
ਹਾਂਜੀ।
ਜਿਹੜਾ ਦੂਜਾ ਜੋੜ ਕਈ ਦਿੱਤਾ ਸੀ।
ਅੱਛਾ ਜੀ। ਕਿਹੜਾ ਤੇ ਲੱਗਿਆ?
ਲੱਗਾ ਲੱਗਾ ਇੱਕ।
ਭਾਜੀ, ਮਾੜੇ ਮਾੜੇ ਪਿੱਛੇ। ਭਾਜੀ।
ਹਾਂਜੀ ਹਾਂਜੀ।
ਤੁਹਾਨੂੰ ਗੱਡੀ ਸਾਈਡ ਕਰਨੀ ਪੈਣੀ, ਤੁਸੀਂ ਕਰਿਓ ਜਾ ਕੇ।
ਅਰੇ ਇਹ ਤੇ ਲੈ ਫੜ, ਗੱਡੀ ਕਰਕੇ ਆ ਸਾਈਡ ਤੇ। ਮੈਂ ਬਾਕਸ ਨੂੰ ਕੱਟ ਮਾ ਜਾਨੂੰ। ਆ ਲੈ ਫੜ।
ਰੋਡ ਤੇ ਹੀ ਜਾਣੀ ਆ ਸਿੱਧੀ ਉਹ।
ਤੂੰ ਦੇਖ ਲਈ, ਥੱਲੇ ਤੋਂ ਲਿਸੜ ਦੇਈ।
ਉਹ ਜੱਸੀ ਭਾਜੀ ਕਿੱਥੇ?
ਪਹਿਲਾਂ ਸ਼ੋਟ ਕਰ ਲਵਾਂ।
ਹਾਂ, ਰੋ ਰੋਂਦੇ ਹੀ ਆ, ਰੋਂਦੇ ਹੀ ਆ।
ਆ ਲਾਈਟ ਫੜ।
ਚੱਲ ਬਸ ਇਨਫ ਆ।
ਕਿੰਨੇ ਰੋ? ਅੱਛਾ। ਓਕੇ ਆ। ਅੱਛਾ, ਚਲੋ ਇੱਥੇ ਬਲੌਗ ਸ਼ੁਰੂ ਭਾਜੀ ਕਰ।
ਹੋਰ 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 ਹੋਰ। ਚੱਲ ਬਾਬੇ।
ਕੱਲ ਸ਼ਾਮ ਨੂੰ ਤਕਰੀਬਨ ਪੰਜ ਵਜੇ ਸੀ, ਇੱਕ ਇਨਸੀਡੈਂਟ ਹੋਇਆ ਸੀਗਾ। ਕਲੋਇਆ ਅੱਡਾ ਪੈਂਦਾ ਇੱਥੇ ਟਾਂਡਾ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ। ਉੱਥੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬਲਜੀਤ ਸਿੰਘ ਉਰਫ ਬਿੱਲਾ ਅ, ਨਾਂ ਦਾ ਵਿਅਕਤੀ ਹੈਗਾ, ਉਹਦੇ ਤੇ ਫਾਇਰ ਇੰਜਰੀਜ਼ ਹੋਈਆਂ ਤੇ he was taken to the Tanda hospital, ਲੈ ਕੇ ਗਏ ਸੀਗੇ ਉੱਥੇ, ਬਟ because injury serious ਸੀਗੀ ਤੇ he succumbed to the injuries, ਉਹਨਾਂ ਦੀ ਡੈਥ ਹੋ ਗਈ ਸੀਗੀ। ਤੁਰੰਤ ਹੀ ਸਾਡੇ ਐਸਐਚਓ ਇੰਸਪੈਕਟਰ ਗੁਰਿੰਦਰਜੀਤ ਜੀ, ਡੀਐਸਪੀ ਟਾਂਡਾ ਦਵਿੰਦਰ ਸਿੰਘ ਜੀ, ਐਸਪੀਡੀ ਸਾਡੇ ਪਰਮਿੰਦਰ ਸਿੰਘ ਜੀ, ਡੀਐਸਪੀ ਡੀ ਪਰਨੀਤ ਸਿੰਘ ਇੰਚਾਰਜ ਸੀਆਈਏ, ਸਾਰੇ ਹੀ ਸੀਨੀਅਰ ਆਫਸਰਸ ਮੌਕੇ ਤੇ ਤੁਰੰਤ ਹੀ ਪਹੁੰਚ ਗਏ ਸੀਗੇ ਐਂਡ ਇਮੀਡੀਏਟਲੀ ਅਸੀਂ ਅ, ਵੱਖ-ਵੱਖ ਟੀਮਸ ਰਵਾਨਾ ਕਰਤੀ ਐਂਡ ਸਾਰੀ ਰਾਤ ਹੀ ਸਾਰੇ ਆਫਸਰਸ ਨੇ ਬੜੀ ਮਿਹਨਤ ਕੀਤੀ ਤੇ ਸਾਨੂੰ ਹਿਊਮਨ ਐਂਡ ਟੈਕਨੀਕਲ ਇਨਪੁਟਸ ਆ ਗਏ ਸੀਗੇ। ਅ, ਸਾਨੂੰ ਸ਼ੂਟਰਸ ਦੇ ਬਾਰੇ ਕਾਫੀ ਸਬੂਤ ਮਿਲ ਗਏ ਸੀਗੇ, ਕੁਝ ਕਲੂਜ਼ ਮਿਲ ਗਏ ਸੀਗੇ ਐਂਡ ਦੇ ਵਰ ਆਇਡੈਂਟੀਫਾਈਡ ਤੇ ਉਹਨਾਂ ਦੇ ਪਿੱਛੇ ਅਸੀਂ ਰੇਡਿੰਗ ਪਾਰਟੀਆਂ ਬਣਾਤੀ ਸੀਗੀ। ਐਂਡ ਅੱਜ ਵੀ ਇਸ ਏਰੀਆ ਦੇ ਵਿੱਚ ਸਾਨੂੰ ਇਤਲਾਹ ਸੀਗੀ ਕਿ ਇੱਕ ਬੰਦਾ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ, ਇਹ ਇਸੀ ਟਾਂਡੇ ਦੇ ਏਰੀਆ ਦਾ ਹੀ ਰਹਿਣ ਵਾਲਾ ਹੈਗਾ, ਬੁੱਲੋਵਾਲ ਦੇ ਏਰੀਆ ਦਾ ਰਹਿਣ ਵਾਲਾ ਹੈਗਾ ਤੇ ਉਹ ਟਾਂਡੇ ਦੇ ਏਰੀਆ ਵਿੱਚ ਹੀ ਫਿਰਦਾ ਹੈਗਾ। ਤੇ ਅਸੀਂ ਵੱਖ-ਵੱਖ ਪਾਰਟੀਆਂ ਬਣਾਈ ਹੋਈ ਸੀਗੀ ਜ- ਜੋ ਕਿ ਰੇਡ ਕਰ ਰਹੇ ਸੀਗੇ, ਵ- ਜਿੱਦਾਂ ਕਿ ਆਪਣੀ ਮੋਟਰ ਬਣੀ ਹੁੰਦੀ ਹੈ ਖੇਤਾਂ ਦੇ ਵਿੱਚ, ਉੱਥੇ ਵੀ, ਤੇ ਅਸੀਂ ਮੋਬਾਈਲ ਸਰਪ੍ਰਾਈਜ਼ ਨਾਕਾਬੰਦੀ ਕੀਤੀ ਸੀਗੀ। ਇੱਕ ਨਾਕਾਬੰਦੀ ਇੱਥੇ ਅਸੀਂ ਜਿੱਥੇ ਖੜੇ ਹਾਂ, ਚੌਟਾਲਾ ਪਿੰਡ ਦੇ ਲਾਗੇ, ਐਸਐਚਓ ਟਾਂਡਾ ਇੰਸਪੈਕਟਰ ਗੁਰਿੰਦਰਜੀਤ ਜੀ, ਉਹਨਾਂ ਦੀ ਟੀਮ ਨੇ ਕੀਤੀ ਹੋਈ ਸੀਗੀ।
ਉਹ ਸ਼ਾਮ ਨੂੰ ਜਿਹੜਾ ਇਹ ਲਖਵਿੰਦਰ ਸਿੰਘ, ਜੋ ਕਿ ਅਕਿਊਜ਼ ਸਾਨੂੰ ਵਾਂਟਡ ਸੀਗਾ, ਉਹ ਮਿਲਦਾ ਜੁਲਦਾ ਹੁਲੀਏ ਦਾ ਬੰਦਾ ਮੋਟਰਸਾਈਕਲ ਤੇ ਹੀ ਲੰਘ ਰਿਹਾ ਸੀ। ਇਹਨਾਂ ਨੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ, ਬਟ ਇਨਸਟੈਡ ਆਫ ਸਟਾਪਿੰਗ ਉਹ ਉਹਨੇ ਕੱਚੇ ਰਾਹ ਤੇ ਮੋਟਰਸਾਈਕਲ ਪਾ ਲਿਆ। ਇਹਨਾਂ ਨੇ ਚੇਜ਼ ਕੀਤਾ ਤੇ ਉਹਨਾਂ ਨੇ ਉਹਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ। ਫੋਰਚੂਨੇਟਲੀ ਸਾਡੀ ਪਾਰਟੀ ਨੂੰ ਕੋਈ ਫਾਇਰ ਨਹੀਂ ਵੱਜਿਆ, ਬਟ ਉਹਨੂੰ ਵਾਰਨ ਵੀ ਕੀਤਾ, ਬਟ ਉਹਨੇ ਫੇਰ ਫਾਇਰ ਕਰਤਾ ਤੇ ਇਨ ਰਿਟੈਲੀਏਸ਼ਨ ਸਾਡੀ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਉਹਦੇ ਇੱਕ ਲੈਗ ਦੇ ਵਿੱਚ ਫਾਇਰ ਆਰਮ ਇੰਜਰੀ ਹੋਈ ਹੈਗੀ and he was taken to the Civil Hospital Hoshiarpur. ਜਿਹੜਾ ਇਹ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ ਹੈਗਾ, ਜਿਹਦੇ ਤੇ ਫਾਇਰ ਆਰਮ ਇੰਜਰੀ ਹੋਈ ਹੈ, ਇਹ ਕੱਲ ਦੀ ਸ਼ੂਟਿੰਗ ਦੇ ਵਿੱਚ ਇਨਵੋਲਵਡ ਸੀ ਐਂਡ ਇਹਨੇ ਫਾਇਰ ਕੀਤੇ ਸੀਗੇ ਉਸ ਬੰਦੇ ਤੇ ਜੋ ਮ- ਬਲਜੀਤ ਸਿੰਘ ਉਰਫ ਬਿੱਲਾ, ਜਿਹਨਾਂ ਦੀ ਡੈਥ ਹੋਈ ਹੈਗੀ। ਇਸ ਬੰਦੇ ਦਾ ਐਂਟੀਸੀਡੈਂਟ ਜੋ ਅਸੀਂ ਚੈੱਕ ਕੀਤੇ ਹੈਗੇ, ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਇਹਦੇ ਤੇ ਤਿੰਨ ਐਫ I Rs already ਦਰਜ ਹੈ। ਉਹ ਮੇਨਲੀ ਐਨ ਡੀ ਪੀ ਐਸ ਦੀ ਐਫ I Rs ਹੈ। ਮੌਕਾ ਹੈ ਵਾਰਦਾਤ ਤੋਂ ਸਾਨੂੰ ਇੱਥੋਂ ਜਿਹੜਾ ਹੋਇਆ ਹੈ ਇਨਸੀਡੈਂਟ, ਉੱਥੋਂ ਇੱਕ ਮੋਟਰਸਾਈਕਲ ਰਿਕਵਰ ਹੋਇਆ ਹੈਗਾ, ਇੱਕ ਕੰਟਰੀ ਮੇਡ ਤੀਹ ਬੋਰ ਦਾ ਪਿਸਟਲ ਰਿਕਵਰ ਹੋਇਆ ਹੈਗਾ, live cartridge and used cartridges ਉਹ ਸਾਨੂੰ ਰਿਕਵਰ ਹੋਏ ਹੈਗੇ। ਐਂਡ ਬਾਕੀ ਅਸੀਂ ਇਹਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕਰ ਰਹੇ ਹੈਗੇ। ਕੱਲ ਦੋ ਸ਼ੂਟਰਸ ਕੀ ਸਾਨੂੰ ਇਤਲਾ ਹੈਗੀ ਦੇ ਵਰ ਇਨਵੋਲਵਡ ਤੇ ਦੂਜੇ ਬਾਰੇ ਵੀ ਸਾਨੂੰ ਕਾਫੀ ਕਲੂਜ਼ ਮਿਲ ਚੁੱਕੇ and we'll be nabbing him shortly.
ਕਾਰਨ ਕੀ ਸੀਗਾ ਜੀ?
Mainly ਕਾਰਨ ਸਰ ਕੀ ਰਿਹਾ? ਮੇਨਲੀ ਕਾਰਨ ਕੀ ਰਿਹਾ?
ਜੀ, ਹਾਲ ਕੀ ਘੜੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ, ਉਹ ਆਇਆ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ ਆਪਸ ਦੇ ਵਿੱਚ।
ਇਹਨਾਂ ਨੇ ਪੋਸਟ ਵੀ ਪਾਈ ਸੀ।
ਇੱਕ ਤੇਜਾ ਮਹਿੰਦਪੁਰੀ ਪੋਸਟ ਪੂਰੀ ਗਰੁੱਪ ਹੈ ਕੋਈ, ਉਹਨੇ ਜਿਹੜੀ ਪੋਸਟ ਹੋਈ।
ਜੀ ਹਾਂਜੀ, ਇਹ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਈ ਹੈਗੀ, ਉਹ ਅਸੀਂ ਵੀ ਦੇਖੀ ਹੈ, ਬਟ ਜੋ ਹਾਲ ਕੀ ਘੜੀ ਪਤਾ ਲੱਗਿਆ, ਜਿਹੜਾ ਇਹ ਬੰਦਾ ਅਸੀਂ ਫੜਿਆ ਹੈ, ਇਹਦੇ ਹੀ ਅਕਾਊਂਟ ਤੋਂ ਪਈ ਹੈਗੀ। ਤਾਂ ਵੀਲ ਬੀ ਫਰਦਰ ਇਨਵੈਸਟੀਗੇਟਿੰਗ ਕਿ ਕੀ ਡਿਟੇਲਸ ਹੈ, ਕਿਉਂ ਪਾਈ ਹੈ, ਜਿਨ੍ਹਾਂ ਦੇ ਵੀ ਨਾਂ ਲਿਖੇ ਹੈਗਾ, ਬੈਕਗ੍ਰਾਉਂਡ ਕੀ ਹੈਗਾ।
ਤੇ ਜਿਹੜਾ ਦੂਸਰਾ ਸ਼ੂਟਰ ਹੈ ਸਰ, ਉਹ ਉਹਦੀ ਪਹਿਚਾਣ ਕੀ ਹੋਈ ਹੈ?
ਹਾਂਜੀ, ਉਹਦੀ ਵੀ ਸਾਡੇ ਕੋਲ ਆ ਗਈ ਹੈਗੀ ਜੀ identity and we our teams are on their way ਤੇ ਜਲਦੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਡਿਟੇਲਸ।
ਕੋਈ ਹੈ ਸਰ ਇਹਨਾਂ ਦਾ ਕਿਸੇ ਗੈਂਗਵਾਰ ਦੇ ਨਾਲ ਵੀ ਕੋਈ ਸਬੰਧ ਹੈ, ਕਿਸੇ ਕੋਈ ਪਾਰਟਿਕੂਲਰ ਜਿਹੜਾ ਗੈਂਗ ਗੁੰਗ ਅੱਜ ਕੱਲ੍ਹ ਨਹੀਂ ਹੈਗੀ?
ਨਹੀਂ, ਹਾਲ ਕੀ ਘੜੀ ਤੋਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਪੈਸੇ ਦਾ ਲੈਣ ਦੇਣ ਸੀਗਾ ਐਂਡ ਇੱਕ ਇਹਦੇ ਨਾਲ ਹੋਰ ਸ਼ੂਟਰ ਸੀਗਾ, ਇੱਕ ਅਸੀਂ ਫੜ ਲਿਆ ਹੈ, ਦੂਜੇ ਨੂੰ ਵੀ ਅਸੀਂ ਛੇਤੀ ਫੜ ਲਾਂਗੇ ਤੇ ਉਹਦੇ ਕਾਰਨ ਹੋਇਆ। ਬਾਕੀ ਫਰਦਰ ਅਸੀਂ ਡਿਟੇਲ ਦੇ ਵਿੱਚ ਕਰਾਂਗੇ ਜੀ, ਕਿੱਥੋਂ ਕੀ ਆਇਆ, ਕਿਉਂ ਹੋਇਆ ਤੇ ਜਿਹੜੀ ਪੋਸਟ ਹੈ, everything will be taken care of.
ਜਿਹੜਾ ਬਲਜੀਤ ਸਿੰਘ ਦਾ ਪਿਛੋਕੜ ਹੈ ਸਰ, ਉਹਦਾ ਪਿਛੋਕੜ ਕਿਸ ਤਰ੍ਹਾਂ ਦਾ ਸੀ? ਕਿਉਂਕਿ ਕੱਲ ਸ਼ਾਇਦ ਉਸ ਕੋਲ ਵੀ ਇਹ, ਅਸਲਾ ਸੀ ਜਦੋਂ ਉਹਦੇ ਤੇ ਗੋਲੀਬਾਰੀ ਹੁੰਦੀ ਹੈ ਜੀ।
ਉਹ ਵੀ ਜੀ ਅਸੀਂ ਚੈੱਕ ਕਰਦੇ ਹਾਂ। ਅਭੀ ਤੋਂ ਅਸੀਂ ਰਜਿਸਟਰ ਕਰ ਲਈ ਸੀਗੀ ਕੱਲ, ਇਹ ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਟਰੇਸ ਕਰ ਲਿਆ ਹੈਗਾ। ਅਸੀਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਇਹਦੇ ਵਿੱਚ ਅਸੀਂ ਡੂੰਘਾਈ ਦੇ ਵਿੱਚ ਜਾਵਾਂਗੇ। ਹੂਸੋਐਵਰ is involved, ਜਿਹਦਾ ਵੀ ਕਿਹੜਾ ਵੀ ਪਿਛੋਕੜ ਹੋਏ, ਉਹਨੂੰ ਵੀ ਅਸੀਂ ਡੂੰਘਾਈ ਦੇ ਵਿੱਚ ਦੇਖਾਂਗੇ।
Okay sir.